ਤਰਮਨਲਪਕ ਤਾਂ ਦੀ ਗੱਲ ਕਰਨ ਦਾ ਦਮ ਪਰਦਿਆ ਹੋਇਆ ਵੀ ਅਸੀਂ ਤਰਮਨ ਦੇ ਆਧਾਰ ਤੇ ਵੰਡ ਕੀਤੀ ਇੱਕ ਮੁਲਕ ਤਾਂ ਬਣੀ ਐ ਇੱਕ ਖਾਸ ਰੰਦੇ ਦੇ ਆਧਾਰ ਤੇ ਤੇ ਦੂਸਰਾ ਮੁਲਕ ਤਾਂ ਵੀ ਕਿਹਾ ਜਾਂਦਾ ਹੈ ਕਿ ਇਸ ਤਰਮਨਲਪਕ ਆਜ਼ਾਦੀ ਦੇ ਲਈ ਕੁਰਬਾਨੀਆਂ ਕਰਨ ਦੇ ਲਈ ਸਭ ਤੋਂ ਵੱਧ ਆਜ਼ਾਦੀ ਦਾ ਸੰਘਰਸ਼ ਦਾ ਖੋਲ ਲੜਨ ਦੇ ਲਈ ਜੇ ਕਿਸ ਨੇ ਆਪਣੀਆਂ ਛਾਤੀਆਂ ਮੁਰੇ ਤਾਣੀਆਂ ਤਾਂ ਪੰਜਾਬ ਤੇ ਬੰਗਾਲ ਸੀ ਜਿੱਹਾਂ ਭਾਈ ਪੰਜਾਬ ਦੀ ਪ੍ਰਧਾਨ ਸਭਾ 'ਚ ਉਹਨਾਂ ਨੂੰ ਯਾਦ ਕਰ ਲਿਆ ਗਿਆ ਹੋਵੇ ਅੱਜ ਦੇ ਦਿਨ ਉਹਨਾਂ ਦੇ ਨਾਮ ਤੇ ਵੀ ਕੋਈ ਸ਼ਰਧਾਂਜਲੀ ਸਮਾਰੰਥ ਹੋ ਗਿਆ ਹੋਵੇ 10 ਲੱਖ ਲੋਕ ਉਸ ਨਾਮੇ ਮੁਲਕ ਤੇ ਇੱਧਰ ਉੱਧਰ ਜਾਣ ਦੇ ਵਿੱਚ ਮਾਰੇ ਗਏ ਇਹਨੂੰ ਹੱਲੇ ਕਹਿੰਦੇ ਆ ਸੀ ਪੁਜਾੜਾ ਕਹਿੰਦੇ ਆ ਸੀ ਵੱਡ ਟੁੱਕ ਕਹਿੰਦੇ ਆ ਸੀ ਤੇ ਉਸ 10 ਲੱਖ ਚੋਂ 8 ਲੱਖ ਤੋਂ ਵੱਧ ਪੰਜਾਬੀ ਸੀ ਇਹ ਰੰਗ ਸੰਤਾਂ ਮਹਾਪੁਰਸ਼ਾਂ ਫਕੀਰਾਂ ਦਾ ਰੰਗ ਸੀ ਇਹ ਸਨਾਤਨੀ ਰੰਗ ਵੀ ਮੰਨਿਆ ਜਾਂਦਾ ਪਰ ਉਸ ਨੂੰ ਤੁਸੀਂ ਫਿਰ ਕੋ ਰੰਗ ਬਣਾ ਦਿੰਦਾ ਲਾਲ ਕਿਲੇ ਤੋਂ ਪਹਿਲੀ ਵਾਰ ਇੰਜ ਆਰਐਸਐਸ ਦਾ ਗੂੰਜਣ ਹੋਇਆ ਕੇਂਦਰ ਵੱਲੋਂ ਪੰਜਾਬ ਨੂੰ ਆਜ਼ਾਦੀ ਦੇ ਹੜੇ ਤੇ ਤੋਹਫਾ ਮਿਲਿਆ ਤੋਹਫਾ ਹੀ ਮਿਲਿਆ ਕਿ ਕੇਂਦਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਸੜਕ ਯੋਜਨਾ ਪ੍ਰੋਜੈਕਟ ਪੰਜਾਬ ਦੇ ਲਈ ਲੱਗ ਗਿਆ ਪੰਜਾਬ ਚ 828 ਕਰੋੜ 828 ਕਰੋੜ 88 ਲੱਖ ਦਾ ਇਹ ਪ੍ਰੋਜੈਕਟ ਸੀਗਾ ਜਿਹੜੇ ਬੱਟੇ ਘਾਤੇ ਬੈ ਗਏ ਕਿ ਜਿੱਥੇ ਸਭ ਤੋਂ ਵੱਧ ਰੋਜ਼ਗਾਰ ਗਿਆ ਉਹ ਖੇਤਰ ਉਹ ਨਹੀਂ ਜਿੱਥੇ ਪੰਜਾਬੀ ਜ਼ਿਆਦਾ ਵਸਦੇ ਨੇ ਪੰਜਾਬੀ ਖੇਤਰ ਨੇ ਤੇ ਅਸਰ ਪੰਜਾਬੀਆਂ ਤੇ ਪਿਆ ਜਿਹੜੇ ਉੱਥੇ ਵਰਕ ਵੀਜ਼ੇ ਤੇ ਗਏ ਨੇ ਜਾਂ ਸਟੱਡੀ ਵੀਜ਼ੇ ਤੋਂ ਬਾਅਦ ਜਿਨ੍ਹਾਂ ਨੇ ਕੁਝ ਆਪਣੀਆਂ ਫਾਈਨਲ ਆਈਆਂ ਨੇ ਹੁਣ ਉਹਨਾਂ ਦੀ ਆਸ ਚਾਂਸ ਬਹੁਤ ਘਟ ਗਿਆ ਗਲੋਬਲ ਪੰਜਾਬ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬ ਟੀਵੀ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ 79ਵਾਂ ਆਜ਼ਾਦੀ ਦਿਹਾੜਾ ਅੱਜ ਪੂਰੇ ਭਾਰਤ ਮੁਲਕ ਦੇ ਵਿੱਚ 79ਵੇਂ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਸਮਾਗਮ ਹੋਏ ਦੇਸ਼ ਤੇ ਵਿੱਚ ਰਾਸ਼ੀ ਸਮਾਗਮ ਲਾਲ ਕਿਲੇ ਦੇ ਉੱਤੇ ਭਾਰਦੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਹੋਰਾਂ ਨੇ ਤਿਰੰਗਾ ਲਹਿਰਾਇਆ ਇਸੇ ਤਰ੍ਹਾਂ ਵੱਖ-ਵੱਖ ਸੂਬਿਆਂ 'ਚ ਮੁੱਖ ਮੰਤਰੀਆਂ ਨੇ ਮੰਤਰੀਆਂ ਨੇ ਆਪੋ ਆਪਣੇ ਤਹਿਸਤਾਨਾਂ ਦੇ ਉੱਤੇ ਤਿਰੰਗਾ ਲਹਿਰਾਇਆ ਪੰਜਾਬ ਦੇ ਵਿੱਚ ਵੀ ਮੁੱਖ ਮੰਤਰੀ ਭਵੰਤਮਨ ਹੋਰਾਂ ਨੇ ਫਰੀਦਕੋਟ ਜਾ ਕੇ ਤਿਰੰਗਾ ਲਹਿਰਾਉਣ ਦੀ ਪੁਲਿਸ ਟੁਕੜੀਆਂ ਤੋਂ ਸਲਾਮੀ ਲੈਣ ਦੀ ਰਸਮ ਅਦਾ ਕੀਤੀ ਤੇ ਮੁਬਾਰਕਬਾਦ ਦੇ ਦੌਰ ਚੱਲੇ ਸਕੂਲ ਪੱਤਰਾਂ ਦੇ ਉੱਤੇ ਜ਼ਿਲ੍ਹਾ ਪੱਤਰਾਂ ਤੇ ਦੇਸ਼ ਪੱਤਰ ਦੇ ਉੱਤੇ ਵੱਖ-ਵੱਖ ਸੱਭਿਆਚਾਰਕ ਸਮਾਗਮ ਹੋਏ ਪ੍ਰੋਗਰਾਮ ਹੋਏ ਆਜ਼ਾਦੀ ਕਲਾਟੀਆਂ ਦੇ ਗੀਤਾਂ ਦੇ ਉੱਤੇ ਉਹਨਾਂ ਨੂੰ ਯਾਦ ਕਰਦੇ ਹਾਂ ਉਹਨਾਂ ਨੂੰ ਸਲਾਮ ਹੈ ਬਿਲਕੁਲ ਜੀ ਭਾਰਤ ਮੁਲਕ ਨੂੰ ਆਜ਼ਾਦ ਕਰਾਉਣ ਦੇ ਵਿੱਚ ਆਜ਼ਾਦੀ ਕਲਾਟੀਆਂ ਦਾ ਪ੍ਰਮੁੱਖ ਯੋਗਦਾਨ ਹੈ ਉਸ ਨੂੰ ਕਿਤੇ ਵੀ ਕਿਸੇ ਵੀ ਤਰ੍ਹਾਂ ਦੇਖਿਆ ਨਹੀਂ ਕੀਤਾ ਜਾ ਸਕਦਾ ਮੱਖੋ-ਵੱਖ ਵਿਚਾਰਤਾ ਰਾਮਾ ਮੱਖੋ-ਵੱਖ ਤਰੀਕਾਕਾਰ ਪਰ ਉਸ ਦੇ باوجود ਵੀ ਹਰੇਕ ਦਾ ਸ਼ੁਕਰਾਨਾ ਹਰੇਕ ਦਾ ਕੋਟਨ-ਕੋਟ ਧੰਨਵਾਦ ਜਿਨ੍ਹਾਂ ਨੇ ਮਲਕ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਲਈ ਆਪਣਾ ਯੋਗਦਾਨ ਦਿੱਤਾ ਪਰ ਹਰ ਸਿੱਕੇ ਦੇ ਦੋ ਪਹਿਲੂ ਨੇ ਇੱਕ ਪਹਿਲੂ ਜਿਹੜਾ ਅਸੀਂ ਪਿਛਲੇ 15 ਅਗਸਤ 1947 ਤੋਂ ਲੈ ਕੇ ਇਹ 15 ਅਗਸਤ 2025 ਤੱਕ 79ਵੇਂ ਆਜ਼ਾਦੀ ਦਿਹਾੜੇ ਮਨਾਉਣ ਤੱਕ ਦਿਖਦੇ ਆ ਰਹੇ ਆ ਕਿ ਅਸੀਂ ਆਜ਼ਾਦ ਹੋਣ ਦੇ ਜਸ਼ਨ ਮਨਾਉਨੇ ਆ ਪਰ ਅਸੀਂ ਉਹਨਾਂ ਨੂੰ ਕਿਉਂ ਨਹੀਂ ਕਦੇ ਯਾਦ ਕਰਦੇ ਜਿਨ੍ਹਾਂ ਨੂੰ ਇਸ ਆਜ਼ਾਦੀ ਦੇ ਨਾਂ ਦੇ ਉੱਤੇ ਲੁੱਟ ਮਿਲੀ ਆਪਣੇ ਨੂੰ ਖੋਣ ਦਾ ਗਮ ਮਿਲਿਆ ਇਸ ਆਜ਼ਾਦੀ ਦੇ ਦਿਨਾਂ ਦੇ ਉੱਤੇ ਧੀਆਂ ਦੀ ਪਤਰੂਰੀ ਪਿਓ ਦੀ ਪੱਗ ਲਾਹੀ ਗਈ ਮਾਮਾ ਦੀ ਚੁੰਨੀਆਂ ਖੋਈਆਂ ਗਈਆਂ ਘਰਬਾਰ ਲੁੱਟਲੇ ਗਏ ਤੇ ਨਵਾਰਸਾਂ ਮੰਗ ਸੜਕਾਂ ਰੇੜੀਆਂ ਗੱਡੀਆਂ ਗੱਡੀਆਂ ਨਦੀਆਂ ਦਰਿਆਵਾਂ ਨਾਲਿਆਂ ਚ ਰੁੜੇ ਤੇ ਜਿਹੜੇ ਇੱਕ ਦੂਸਰੇ ਦੀ ਹੱਦ ਟੱਪ ਕੇ ਨਵੇਂ ਬਣੇ ਮੁਲਕ ਚ ਚਲੇ ਗਏ ਇਧਰੋਂ ਉਧਰ ਤੇ ਉਧਰੋਂ ਇਧਰ ਉਹਨਾਂ ਦੇ ਪੱਲੇ ਕੀ ਪਿਆ ਕੀ ਸਿੱਕੇ ਦਾ ਦੂਆ ਪਹਿਲੂ ਕਦੇ ਇਹਨਾਂ 79 ਸਾਲਾਂ 'ਚ ਕਿਸੇ ਨੇ ਪਲਟ ਕੇ ਦੇਖਿਆ ਦੇਸ਼ ਯਾਦ ਹੋਇਆ ਤੇ ਦੇਸ਼ ਦੇ ਦੋ ਟੁਕੜੇ ਵੀ ਹੋਏ ਤੇ ਧਰਮ ਨਿਰਪੱਖ ਤਾਂ ਦੀ ਗੱਲ ਕਰਨ ਦਾ ਦਮ ਪਰਦਿਆ ਹੋਇਆ ਵੀ ਅਸੀਂ ਧਰਮ ਦੇ ਆਸਤੇ ਵੰਡ ਕੀਤੀ ਇੱਕ ਮੁਲਕ ਤਾਂ ਬਣਿਆ ਇੱਕ ਖਾਸ ਧਰਮ ਦੇ ਆਧਾਰ ਤੇ ਤੇ ਦੂਸਰਾ ਮੁਲਕ ਤਾਂ ਵੀ ਕਹਿੰਦਾ ਰਿਹਾ ਕਿ ਅਸੀਂ ਧਰਮ ਨਿਰਪੱਖ ਹਾਂ ਪਰ ਉਹ ਵੰਡ ਧਰਮ ਦੇ ਨਾਂ ਤੇ ਸੀ ਤੇ ਉਸ ਵੰਡ ਦੇ ਵਿੱਚ ਉਸ ਸਮੇਂ ਦੀ ਮੁਖਤਿਰ ਕਾਂਗਰਸ ਤੇ ਉਧਰ ਮੁਸਲਿਮ ਲੀਗ ਤੇ ਉਧਰ ਆਰਐਸਐਸ ਵਰਗੀ ਪਿੱਛੇ ਕੰਮ ਕਰਦੀ ਟੀਮ ਜਿਹਦਾ ਏਜੰਡਾ ਹੀ ਇੱਕ ਧਰਮ ਦਾ ਇੱਕ ਰੰਗ ਦਾ ਮੁਲਕ ਬਣਾਉਣਾ ਤੇ ਜਦੋਂ ਤੁਹਾਨੂੰ ਸਾਰਿਆਂ ਦਾ ਇਸ ਕਤਲੋਗਾਰਤ ਬੰਦੇ ਦੇ ਵਿੱਚ ਹੱਥ ਲਾ ਲੇ ਜਨਾਬ ਆਜ਼ਾਦੀ ਦੇ ਜਸ਼ਨ ਤਾਂ ਪੂਰਾ ਮੁਲਕ ਮਨਾਉਂਦਾ ਤੇ ਪਰ ਕੁਰਬਾਨੀਆਂ ਦੇਣ ਲਈ ਆਜ਼ਾਦੀ ਦੇ ਲਈ ਕੁਰਬਾਨੀਆਂ ਕਰਨ ਦੇ ਲਈ ਸਭ ਤੋਂ ਵੱਧ ਆਜ਼ਾਦੀ ਦਾ ਸੰਘਰਸ਼ ਦਾ ਖੂਲ ਲੜਨ ਦੇ ਲਈ ਜੇ ਕਿਸ ਨੇ ਆਪਣੀਆਂ ਛਾਤੀਆਂ ਮੁਰੇ ਤਾਣੀਆਂ ਤਾਂ ਪੰਜਾਬ ਤੇ ਬੰਗਾਲ ਸੀ ਕੁੱਲ ਕੁਰਬਾਨੀਆਂ ਦਾ 80 ਤੋਂ 90% ਦੀ ਪੰਜਾਬ ਦੇ ਹਿੱਸੇ ਆ ਤੇ ਉਹਨਾਂ 80 ਤੇ 90% ਦੇ ਵਿੱਚੋਂ 95% ਦੀ ਕੁਰਬਾਨੀਆਂ ਸਿੱਖਾਂ ਦੇ ਹਿੱਸੇ ਆ ਤੇ ਇਸ ਘਟਨਾ ਤੋਂ ਬਾਅਦ ਜੋ ਕਤਲੋਗਾਰਥ ਹੋਈ ਉਹ ਉਸ ਤੋਂ ਅੱਜ ਤੱਕ ਆਉਂਦਿਆਂ ਆਉਂਦਿਆਂ ਕਦੇ ਵਿਧਾਨ ਸਭਾ ਚ ਕਦੇ ਭਾਰਤ ਦੀ ਸੰਸਦ ਚ ਉਹਨਾਂ ਬੇਗਨਾ ਬੇਨੇ ਹੱਥੇ ਲੋਕਾਂ ਨੂੰ ਕਿਸੇ ਨੇ ਸ਼ਰਦਾ ਦੇ ਦੋ ਫੁੱਲ ਦੋ ਅੱਖਰ ਭੇਟ ਕੀਤੇ ਹੋਣ ਤਾਂ ਮੈਨੂੰ ਦੱਸ ਦਿਓ ਜੀ ਮੈਨੂੰ ਦਰਸਤ ਕਰਦੇ ਕਿ ਹਾਂ ਭਾਈ ਪੰਜਾਬ ਦੀ ਵਿਧਾਨ ਸਭਾ ਚ ਉਹਨਾਂ ਨੂੰ ਯਾਦ ਕਰ ਲਿਆ ਗਿਆ ਹੋਵੇ ਅੱਜ ਦੇ ਦਿਨ ਉਹਨਾਂ ਦੇ ਨਾਮ ਤੇ ਵੀ ਕੋਈ ਸ਼ਰਧਾਂਜਲੀ ਸਮਾਰੋਹ ਹੋ ਗਿਆ ਹੋਵੇ ਦੇਸ਼ ਦੀ ਸੰਸਦ ਦੇ ਵਿੱਚ ਉਹਨਾਂ ਨੂੰ ਯਾਦ ਕਰ ਲਿਆ ਗਿਆ ਹੋਵੇ ਕਿ ਹਾਂ ਭਾਈ ਉਹ ਲੋਕਾਂ ਦਾ ਕੋਈ ਕਸੂਰ ਨਹੀਂ ਸੀ ਜਿਹੜੇ ਇਦਾਂ ਮਾਰੇ ਗਏ ਇਹ ਲੁੱਟੇ ਗਏ ਨਹੀਂ ਕਿਉਂ ਨਹੀਂ ਉਸ ਤੋਂ ਵੀ ਗਾਂ ਅਸੀਂ ਆਜ਼ਾਦੀ ਦਿਹਾੜਾ ਸਾਲ ਦਰ ਸਾਲ ਮਨਾਉਂਦੇ ਆ ਰਹੇ ਹਾਂ ਪਰ ਅਸੀਂ ਰਿਸ਼ਤੇ ਨਹੀਂ ਇਹਨੇ ਸਦਾ ਚੁੜ ਸਕੇ ਮਤਲਬ ਯਾਦ ਹੋਣ ਦੇ 79 ਸਾਲਾਂ ਬਾਅਦ ਵੀ ਸਾਡੇ ਰਿਸ਼ਤਿਆਂ ਦੇ ਵਿੱਚ ਕੜਤ ਨਹੀਂ ਮੁੱਕੀ ਤੇ ਅਸੀਂ ਸਭ ਤੋਂ ਵੱਧ ਆਪਣਾ ਪੈਸਾ ਕੌਲ ਤੇ ਲਾਉਨੇ ਉਹਦੇ ਬਜਟ ਤੇ ਲਾਉਨੇ ਜੇ ਅੱਡ ਹੋ ਹੀ ਗਏ ਹੁਣ ਠੀਕ ਹੈ ਬਰਲਿੰਗ ਦੀ ਕੰਧ ਤੁਸੀਂ ਨਹੀਂ ਢਾ ਸਕਦੇ ਹੁਣੇ ਜੰਗਲੇ ਇਤਾਰਾਂ ਨਹੀਂ ਪੁੱਟ ਸਕਦੇ ਤਾਂ ਰਹਿਣਾ ਤਾਂ ਸਿੱਖ ਸਕਦੇ ਕਿਉਂ ਵੀ ਨਹੀਂ ਸਾਨੂੰ ਆਉਂਦਾ ਕੌਣ ਆਉ ਇੱਕ ਪਾਸੇ ਚੜਦਾ ਤੇ ਲਹਿੰਦਾ ਪੰਜਾਬ ਹੈ ਜਿਹੜਾ ਗਲ ਬੱਕੜੀਆਂ ਵੀ ਪਾਉਣਾ ਚਾਹੁੰਦਾ ਜਿਹੜਾ ਬੋਲੀ ਦੇ ਨਾਤੇ ਸੱਭਿਆਚਾਰ ਦੇ ਨਾਤੇ ਰਹਿਣ ਸਹਿਣ ਖਾਣ ਪੀਣ ਉਸ ਨਾਤੇ ਇੱਕ ਸੁਰ ਹੈ ਪਰ ਸਾਡੇ ਹਾਕਮਾਂ ਨੂੰ ਇਹ ਰਾਸ ਨਹੀਂ ਆਉਂਦਾ ਚਾਹੇ ਇੱਧਰ ਬੈਠੇ ਤੇ ਚਾਹੇ ਉੱਧਰ ਬੈਠੇ ਕਿ ਇਸ ਲਈ ਇਹ ਕੜਤਣ ਉਹਨਾਂ ਨੂੰ ਫਲਦੀ ਫਲਦੀ ਫਿਰ ਇਹਦਾ ਕੱਟਾ ਪੂਰੇ ਮੁਲਕ ਨੂੰ ਪੈਂਦਾ ਤੇ ਜੇ ਉਹ ਪੈਸਾ ਸਾਡਾ ਇੰਨੇ ਸਾਲਾਂ ਚ ਫੌਜ ਦੇ ਉਹਦੇ ਰੱਖ-ਰਖਾਅ ਤੇ ਹਥਿਆਰਾਂ ਤੇ ਜੰਗ ਤੇ ਨਾ ਲੱਗਿਆ ਹੁੰਦਾ ਆ ਦੇਸ਼ ਕਿੱਥੇ ਤਰੱਕੀ ਕਰਦਾ ਤੇ ਜੇ ਅਸੀਂ ਮੋਦਰਾਪੋਰਟ ਤੋਂ ਵਪਾਰ ਕਰ ਸਕਦੇ ਆ ਤੇ ਅਸੀਂ ਅਟਾਰੀ ਬਾਗਾ ਬਾਰਡਰ ਤੋਂ ਕਿਉਂ ਨਹੀਂ ਕਰ ਸਕਦੇ ਇਹਦਾ ਵੀ ਜਵਾਬ ਨਹੀਂ 10 ਲੱਖ ਲੋਕ ਉਸ ਨਵੇਂ ਮੁਲਕ ਤੇ ਇਧਰ ਉਧਰ ਜਾਣ ਦੇ ਵਿੱਚ ਮਾਰੇ ਗਏ ਇਹਨੂੰ ਹੱਲੇ ਕਹਿੰਦੇ ਆ ਸੀ ਉਜਾੜਾ ਕਹਿੰਦੇ ਆ ਸੀ ਵੱਡ ਟੁੱਕ ਕਹਿੰਦੇ ਆ ਸੀ ਤੇ ਉਸ 10 ਲੱਖ ਚੋਂ 8 ਲੱਖ ਤੋਂ ਵੱਧ ਪੰਜਾਬੀ ਸੀ ਸੋਸ ਬਹੁਤ ਜੋ ਕੁਝ ਪਾਪਰੇ ਆ ਉਹ ਦਰਦ ਫੁਟੀਸ ਅੱਜ ਵੀ ਵਰਕਰਾਰ ਹੈ ਕੈਨੇਡਾ ਵਰਗਾ ਮੁਲਕ ਕਮਗੱਟਾ ਮਰੂਦੀ ਉਸ ਗੁਰਨਾਣਕ ਜਹਾਜ਼ ਦੀ ਉਸ ਘਟਨਾ ਦੇ ਲਈ ਮਾਫੀ ਮੰਗ ਸਕਦਾ ਹੈ ਤੇ ਇਸੇ ਤਰ੍ਹਾਂ ਜਲਿਆਂ ਵਾਲੇ ਬਾਗ ਦੀ ਘਟਨਾ ਦੇ ਲਈ ਉਸ ਸਮੇਂ ਦੇ ਹਾਕਮ ਤੇ ਵਾਲਾ ਮੁਲਕ ਮਾਫੀ ਮੰਗ ਸਕਦਾ ਹੈ ਪਰ ਭਾਰਤ ਪਾਕਿਸਤਾਨ ਦੇ ਹਾਕਮ ਮਾਫੀਤਾ ਛੱਡੋ ਸ਼ਰਧਾਂਜਲੀ ਵੀ ਦੇ ਸਕਦੇ ਗੱਲਾਂ ਆਜ਼ਾਦੀ ਦੇ ਜਸ਼ਨ ਦੀਆਂ ਤੇ ਉਸ ਆਜ਼ਾਦੀ ਘੁਲਾਟੀਆਂ ਦੇ ਨਾਲ ਜਿਨ੍ਹਾਂ ਨੇ ਇੰਜ ਮੁੱਲ ਤਾਰਿਆ ਇਸ ਆਜ਼ਾਦੀ ਦਾ ਇਨ੍ਹਾਂ ਹੀ ਦਿਨਾਂ 'ਚ ਉਹਨਾਂ ਨੂੰ ਤੁਸੀਂ ਯਾਦ ਵੀ ਨਹੀਂ ਕਰ ਸਕਦੇ ਕਿਉਂ ਨਹੀਂ ਯਾਦ ਕੀਤਾ ਜਾਂਦਾ ਇਹ ਸਵਾਲ ਰਹੂਗਾ ਜਨਾ ਇਸ ਵਾਰ ਇਹ ਇਸੇ ਤਰ੍ਹਾਂ ਰਹੂਗਾ ਚਲੋ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਅੱਜ 79ਵੇਂ ਆਜ਼ਾਦੀ ਦਿਹਾੜੇ ਮੌਕੇ लाल किले पहुंचे तरंगा लहराया तरंगा लहराਉਣ ਦੀ ਰਸਮ ਅਦਾ ਕਰਦੇ ਆ ਸਾਰਿਆਂ ਦੀ ਨਜ਼ਰ ਸੀ ਉਹਨਾਂ ਦੇ ਉੱਤੇ ਜਿਸ ਕਦਰ ਉਹਨਾਂ ਦਾ ਪਹਿਰਾਵਾ ਕਿਉਂਕਿ ਕਿल्ले ਬੋਲ ਨਹੀਂ ਹੁੰਦੇ ਅੱਜ ਲਾਲ ਕਿਲੇ ਤੋਂ 103 ਮਿੰਟ ਸਮੋਦਨ ਕੀਤਾ 103 ਮਿੰਟ ਮਤਲਬ ਲਗਭਗ 2 ਘੰਟੇ ਦੇ ਨੇੜੇ ਚਲੇ ਗਏ ਸੀ ਸੋ 103 ਮਿੰਟ ਦੇ ਸਮੋਦਨ ਦੇ ਵਿੱਚ ਦਾ ਜੋਖਿਆ ਉਹ ਤਾਂ ਆਪਾਂ ਗੱਲ ਕਰਾਂਗੇ ਕਰਾਂਗੇ ਇਹਦੇ ਨਾਲ-ਨਾਲ ਉਹਨਾਂ ਦਾ ਪਹਿਰਾਵਾ ਤੇ ਉਹਨਾਂ ਦੀ ਬੋਲਾਂ ਦੇ ਵਿੱਚ ਕੁਝ ਅਰਥ ਕੁਝ ਮਾਇਨੇ ਰੱਖਦੇ ਨੇ ਜਨਾ ਅੱਜ ਪੱਗਵੇ ਰੰਗ ਦਾ ਸਿਰ ਤੇ ਤੁਰਲੇ ਵਾਲਾ ਉਹ ਪੱਗ ਤੇ ਪੱਗਵੇ ਰੰਗ ਦੀ ਜੈਕਟ ਤੇ ਤਰੰਗੇ ਦੇ ਰੰਗ ਵਾਲਾ ਕਮਚਾ ਅਰਨਾ ਜੀ ਨੇ ਉਹ ਪਕੈ ਨੇ ਗੱਲ 'ਚ ਉਹ ਪਾ ਕੇ ਸੋ ਭਗਵੇ ਰੰਗ ਦੀ ਪੱਗ ਤੇ ਭਗਵੇ ਰੰਗ ਦੀ ਜੈਕਟ ਪੈਸੇ ਚੌਥੀ ਵਾਰ ਆਇਆ ਅਸ਼ਦ ਆਜ਼ਾਦੀ ਦਿਹਾੜੇ ਤੇ ਉਹਨਾਂ ਨੇ ਉਸ ਰੰਗ ਨੂੰ ਕਿਉਂਕਿ ਅਗਲਿਆਂ ਦਾ ਏਜੰਡਾ ਹੈ ਇਹ ਰੰਗ ਸੰਤਾਂ ਮਹਾਪੁਰਸ਼ਾਂ ਫਕੀਰਾਂ ਦਾ ਰੰਗ ਸੀ ਇਹ ਸਨਾਤਨੀ ਰੰਗ ਵੀ ਮੰਨਿਆ ਜਾਂਦਾ ਪਰ ਉਸ ਨੂੰ ਤੁਸੀਂ ਫਿਰਕੂ ਰੰਗ ਬਣਾ ਦਿੱਤਾ ਹੁਣ ਉਸ ਨੂੰ ਫਿਰਕੂ ਰੰਗ ਵਜੋਂ ਵੇਖਿਆ ਜਾਂਦਾ ਹੈ ਨਰਿੰਦਰ ਮੋਦੀ ਉਹ ਰੰਗ ਪਾ ਕੇ ਵੀ ਆਉਂਦੇ ਨੇ ਤੇ ਚੀਚੇ ਤੌਰ ਤੇ ਅੱਜ ਆਰਐਸਐਸ ਦਾ ਜ਼ਿਕਰ ਵੀ ਕਰਦੇ ਨੇ ਲਾਲ ਕਿਲੇ ਤੋਂ ਪਹਿਲੀ ਵਾਰ ਇੰਜ ਆਰਐਸਐਸ ਦਾ ਗੂੰਗਾਣ ਹੋਇਆ ਜੀ ਹਾਂ ਨਰਿੰਦਰ ਮੋਦੀ ਕਹਿੰਦੇ ਜੀ ਜਦੋਂ ਲਾਲ ਕਿਲੇ ਪਹੁੰਚੇ ਤੇ ਉਹਨਾਂ ਨੇ ਆਪਣਾ ਭਾਸ਼ਣ ਕੀਤਾ ਤੇ ਉਹਨਾਂ ਨੇ ਕਹਿੰਦੇ ਜੀ ਆਰਐਸਐਸ ਦਾ ਜ਼ਿਕਰ ਕੀਤਾ ਉਹਨਾਂ ਨੇ ਅੱਜ ਆਪਣੀ ਪਹਿਲੀ ਵਾਰ ਮਤਲਬ ਕਿ ਇਹ ਪਹਿਲੀ ਵਾਰ ਉਹਨਾਂ ਦੇ ਭਾਸ਼ਣ 'ਚ ਤਾਂ ਬਿਲਕੁਲ ਹੀ ਪਹਿਲੀ ਵਾਰ ਕ੍ਰਾਸੀ ਸਵੈਸੇਮ ਦਾ ਜ਼ਿਕਰ ਕੀਤਾ। ਕਹਿੰਦੇ ਜੀ ਅੱਜ ਮੈਨੂੰ ਮਾਣ ਹੋ ਰਿਹਾ ਜ਼ਿਕਰ ਕਰਨਾ ਚਾਹੁੰਨਾ ਕਿ 100 ਸਾਲ ਪਹਿਲਾਂ ਇੱਕ ਸੰਗਠਨ ਆਰਐਸਐਸ ਦਾ ਜਨਮ ਹੋਇਆ ਸੀ। 100 ਸਾਲ ਦੀ ਰਾਸ਼ਟਰੀ ਸੇਵਾ 'ਚ ਉਹਨਾਂ ਦਾ ਵੱਡਾ ਯੋਗਦਾਨ ਹੈ। ਉਹ ਸਾਰ ਐਸਐਸ ਦੀ ਗੱਲ ਕਰ ਰਹੇ ਨੇ ਪ੍ਰਧਾਨ ਮੰਤਰੀ ਿੰਦਰ ਮੋਦੀ ਅੱਜ ਆਜ਼ਾਦੀ ਦਿਹਾੜੇ ਮੌਕੇ ਜਿਨ੍ਹਾਂ ਨੇ ਆਜ਼ਾਦੀ ਤੋਂ ਕਿੰਨੇ ਹੀ ਸਾਲ 40 50 ਸਾਲ ਤੋਂ ਵੱਧ ਬਖਵਾ ਛੇਦੂ ਤੋਂ ਵੀ ਵੱਧ ਹੋ ਗਏ ਤਰੰਗਾ ਨੀਲਾ ਰਾਇਆ ਆਪਣੇ ਜਿਹੜਾ ਉਹਦਾ ਨਾਗਪੁਰ ਹੈੱਡਕੁਆਰਟਰ ਆ ਜਬਰ ਛਦਜੇ ਵੀ ਸੋ ਇਹ ਉਸ ਨੂੰ ਅੱਜ ਉਤਜਾਦ ਕੀਤਾ ਜਾ ਰਿਹਾ ਸੀ ਤੇ ਇਹਦਾ ਜਵਾਬ ਫਿਰ ਵਿਰੋਧੀ ਤਰ੍ਹਾਂ ਦੇਣ ਲੱਗ ਪਿਆ ਰਾਜਤਿਕ ਤਰ੍ਹਾਂ ਤਾਂ ਮੌਕਾ ਚਾਹੀਦਾ ਉਹਨਾਂ ਨੇ ਕਿਹਾ ਕਹਿੰਦੇ ਮੋਦੀ ਜੀ ਆਪਣਾ 75 ਸਾਲ ਹੋਣ ਤੋਂ ਬਾਅਦ ਜਿਹੜਾ ਅਹੁਦਾ ਛੱਡਣ ਵਾਲਾ ਤੁਹਾਡਾ ਫਾਰਮੂਲਾ ਉਸ ਨੂੰ ਬਦਲਣ ਦੇ ਲਈ ਆਰ ਐਸਐਸ ਨੂੰ ਯਾਦ ਕਰ ਰਹੇ ਹਾਂ ਤਾਂ ਕਿ ਮਹਨ ਭਗਵਾਨ ਜੀ ਦੀ ਕਿਰਪਾ ਹੋ ਜAVE ਤੁਹਾਡੇ ਤੇ ਚਲੋ ਆਪਰੇਸ਼ਨ ਸੰਦੂਰ ਦਾ ਜ਼ਿਕਰ ਕੀਤਾ ਉਹਨਾਂ ਨੇ ਉਸ ਦੀ ਪ੍ਰਾਪਤੀ ਕਰਾਈ ਭਾਰਤੀ ਫੌਜ ਨੂੰ ਸਲਾਮ ਕੀਤਾ ਤੇ ਨਾਲ ਦੀ ਨਾਲ ਦੇਸ਼ ਨੂੰ ਤੋਹਫਾ ਦੇਣ ਦੀਆਂ ਗੱਲਾਂ ਕੀਤੀਆਂ ਉਹ ਕਹਿੰਦੇ ਜੀ ਕਿ ਅਸੀਂ ਜੀਐਸਟੀ ਦੇ ਵਿੱਚ ਕਟੌਤੀ ਕਰਾਂਗੇ ਤੇ ਸਾਢੇ 3 ਕਰੋੜ ਰੋਜ਼ਗਾਰ ਦੇ ਲਈ ਨਵੀਆਂ ਯੋਜਨਾਵਾਂ ਲੈ ਕੇ ਆਵਾਂਗੇ। ਸੋ ਇਸ ਤਰੀਕੇ ਕਰ ਨਾਲ ਅੱਜ ਉਹਨਾਂ ਨੇ ਦੇਸ਼ ਦੇ ਨਾਮ ਲਾਲ ਕਿਲੇ ਤੋਂ ਤਿਰੰਗਾ ਲਹਿਰਾਉਣਾ ਪ੍ਰੰਤ ਆਪਣਾ ਸੰਬੋਧਨ ਕੀਤਾ। ਆਜ਼ਾਦੀ ਦੀਆਂ ਮੁਬਾਰਕਾਂ। ਪਰ ਆਜ਼ਾਦੀ ਦਿਵਾਉਣ ਵਾਲੀ ਆਜ਼ਾਦੀ ਕੁਲਾਟੀ ਹੈ। ਤੇ ਇਸ ਆਜ਼ਾਦੀ ਦੇ ਨਾਂ ਤੇ ਕੋਈ ਬੰਡ ਤੇ ਉਜਾੜੇ 'ਚ ਮਾਰੇ ਗਏ ਬੇਗਨਾ ਨੂੰ ਕੰ ਭੁੱਲ ਨਾ ਜਾਏ। ਚਲੋ ਜੀ ਯਾਦੀ ਦਾ ਦਿਹਾੜਾ ਤੇ ਤੋਹਫੇ ਤਾਂ ਮਿਲਣੇ ਚਾਹੀਦੇ ਨੇ ਨਾ। ਤੋਹਫਾ ਮਿਲਿਆ ਜੀ ਕੇਂਦਰ ਵੱਲੋਂ ਪੰਜਾਬ ਨੂੰ ਆਜ਼ਾਦੀ ਦਿਹਾੜੇ ਤੇ ਤੋਹਫਾ ਮਿਲਿਆ ਤੋਹਫਾ ਹੀ ਮਿਲਿਆ ਕਿ ਕੇਂਦਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਸੜਕ ਯੋਜਨਾ ਪ੍ਰੋਜੈਕਟ ਪੰਜਾਬ ਦੇ ਲਈ ਰੱਦ ਹੋ ਗਿਆ ਜੋ ਬਣ ਗਿਆ ਉਹ ਬਣ ਗਿਆ ਜੋ ਰਹਿ ਗਿਆ ਉਹ ਰਹਿ ਗਿਆ ਪ੍ਰਧਾਨ ਮੰਤਰੀ ਸੜਕ ਯੋਜਨਾ ਪ੍ਰੋਜੈਕਟ ਨੂੰ ਫਿਲਹਾਲ ਕੇਂਦਰ ਨੇ ਰੋਕ ਦਿਆ ਹੋਇਆ ਰੱਦ ਕਰ ਦਿੱਤਾ ਤੇ ਰੱਦ ਕਰਨ ਦਾ ਨਤੀਜਾ ਸੜਕਾਂ ਦਾ ਕੰਮ ਤਾਂ ਲਗਭਗ 80 ਪੀਸੇ ਦੀ 90 ਪੀਸੇ ਦੀ ਮੁਕੰਮਲ ਹੋ ਗਿਆ ਸੀ ਪਰ ਪੁਲ ਬਣਨੇ ਰਹਿੰਦੇ ਸੀ ਉਪੁਲ ਬਣਨੋਂ ਰਹੇ ਉਪੁਲੀਆਂ ਬਣਨੀਆਂ ਰਹਿ ਗਈਆਂ ਪ੍ਰਧਾਨ ਮੰਤਰੀ ਸੜਕ ਯੋਜਨਾ ਤੋਂ ਵੱਖ ਹੋਣਾ ਜਿਹੜੀਆਂ ਸਾਡੇ ਪਿੰਡੂ ਖੇਤਰਾਂ ਨੂੰ ਕਸਬਿਆਂ ਨੂੰ ਜੋੜਨ ਵਾਲੀਆਂ ਜਿਹਦੇ ਤੇ ਪੱਟੀ ਬਣੀ ਹੁੰਦੀ ਹੈ ਵਿਚਾਲੇ ਉੱਥੋਂ ਦਾ ਇਹ ਹੋ ਜਾਂਦਾ ਕਿ ਹਾਂ ਵੀ ਇਹ ਪੱਟੀ ਵਾਲੀ ਸੜਕ ਹੈ ਨਾ ਚਿੱਟੀ ਪੱਟੀ ਤੇ ਚਿੱਟੇ ਨਿਸ਼ਾਨ ਲਾਏ ਹੁੰਦੇ ਆ ਤੇ ਉਦੋਂ ਇਹ ਹੁੰਦਾ ਕਿ ਜੀ ਇਹ ਪ੍ਰਧਾਨ ਮੰਤਰੀ ਸੜਕ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਬਣੀ ਸੜਕ ਹੈ ਹੁਣ ਉਹਦੇ ਵਿੱਚ ਵਕਾਇਦਾ ਤੌਰ ਦੇ ਉੱਤੇ ਜਿਹੜੇ ਪੁਲ ਬਣਨੇ ਸੀ ਉਹਦੇ ਪ੍ਰੋਜੈਕਟ ਰੋਕ ਦਿੱਤੇ ਗਏ। ਪੰਜਾਬ 'ਚ 828 ਕਰੋੜ 828 ਕਰੋੜ 87 ਲੱਖ ਦਾ ਇਹ ਪ੍ਰੋਜੈਕਟ ਸੀਗਾ ਜਿਹੜੇ ਬੱਟੇ ਖਾਤੇ ਪੈ ਗਿਆ। ਕੇਂਦਰ ਸਰਕਾਰ ਵੱਲੋਂ ਪੰਜਾਬ 'ਚ ਪ੍ਰਧਾਨ ਮੰਤਰੀ ਸੜਕ ਯੋਜਨਾ ਦਾ ਕਰੀਬ 800 ਕਰੋੜ ਦਾ ਪ੍ਰੋਜੈਕਟ ਰੱਦ ਕਰ ਦਿੱਤਾ ਗਿਆ। 828 ਕਰੋੜ ਤੋਂ ਉੱਪਰ। ਪੰਜਾਬ ਲਈ ਇਹ ਫੈਸਲਾ ਕਿਸੇ ਝਟਕੇ ਤੋਂ ਘੱਟ ਨਹੀਂ ਹੈ। ਕਿਉਂਕਿ ਸੁਭਾ ਸਰਕਾਰ ਦੇ ਪਹਿਲਾਂ ਹੀ ਕੇਂਦਰ ਨੇ ਪਿੰਡੂ ਵਿਕਾਸ ਫੰਡ ਦੇ ਨਾਂ ਤੇ ਕਰੀਬ-ਕਰੀਬ 8000 ਕਰੋੜ 10000 ਕਰੋੜ ਸਾਡਾ ਰੋਕਿਆ ਹੋਇਆ। ਉਹਦੀ ਡੈਕੀ ਨਹੀਂ ਹੋ ਰਹੀ। ਤੇ ਸਾਡੀ ਸਰਕਾਰ ਉਹਦੀ ਚੱਲ ਜੂ ਹੀ ਵੀ ਨਹੀਂ ਕਰਦੀ ਨਸਰ ਆਦੀ। ਤੇ ਕਹਿੰਦੇ ਜੀ ਉਹ ਰੁਕਿਆ ਹੋਇਆ ਸੀਗਾ ਤੇ ਹੁਣ ਪ੍ਰਧਾਨ ਮੰਤਰੀ ਸੜਕ ਯੋਜਨਾ ਤਹਿਤ ਤਿੰਨ ਪ੍ਰੋਜੈਕਟਾਂ ਤਹਿਤ ਪੰਜਾਬ ਵਿੱਚ 64 ਸੜਕਾਂ ਅਪਗ੍ਰੇਡ ਹੋਈਆਂ। ਅਤੇ 38 ਦੇ ਕਰੀਬ ਪੁਲ ਬਣਨੇ ਸਨ। ਇਹਨਾਂ ਸੜਕਾਂ ਦੀ ਲੰਬਾਈ 600 ਕਿਲੋਮੀਟਰ ਤੋਂ ਵੀ ਜ਼ਿਆਦਾ ਬਣਦੀ ਆ। ਪੰਜਾਬ ਸੀਜ਼ ਪ੍ਰੋਜੈਕਟ ਤਹਿਤ ਵਾਤਾਵਰਣ ਅਨੁਕੂਲ ਨਵੀਂ ਟੈਕਨੋਲੋਜੀ ਨਾਲ 64 ਸੜਕਾਂ ਅਪਗ੍ਰੇਡ ਹੋਈਆਂ ਤੇ 15 ਮੀਟਰ ਤੋਂ ਵੱਧ ਲੰਬਾਈ ਦੇ 38 ਦੇਕਰੀ ਪੁਲ ਬਣਨੇ ਸਨ। ਕੇਂਦਰ ਸਰਕਾਰ ਨੇ 31 ਮਾਰਚ ਨੂੰ ਇਹਨਾਂ ਸੜਕਾਂ ਤੇ ਪੁਲਾਂ ਦੇ ਨਿਰਮਾਣ ਦੇ ਲਈ ਮਨਜ਼ੂਰੀ ਦਿੱਤੀ। ਕੇਂਦਰੀ ਪਿੰਡੂ ਵਿਕਾਸ ਫੰਡ ਪਰ ਹੁਣ ਕੇਂਦਰੀ ਪਿੰਡੂ ਵਿਕਾਸ ਫੰਡ ਦੇ ਮੰਤਰਾਲੇ ਨੇ ਸੰਯੁਕਤ ਸਕੱਤਰ ਨੇ 31 ਜੁਲਾਈ ਨੂੰ ਸਨਿਆਪ ਭੇਜਤਾ ਕਿ ਤੁਹਾਡਾ ਜੀਆ ਪ੍ਰੋਜੈਕਟ ਰੱਦ ਕੀਤਾ। 30 ਮਾਰਚ ਨੂੰ ਮਨਜ਼ੂਰੀ ਮਿਲੀ ਸੀ ਉਸ ਤੋਂ ਬਾਅਦ ਕੰਮ ਸ਼ੁਰੂ ਵੀ ਹੋ ਗਿਆ ਸੜਕਾਂ ਲਗਭਗ ਬਣ ਗਈਆਂ ਪਰ 38 ਪੁਲ ਬਣਨੋਂ ਰਹਿ ਗਏ ਤੇ ਹੁਣ ਕੇਂਦਰੀ ਪਿੰਡੂ ਵਿਕਾਸ ਮੰਤਰਾਲੇ ਦੇ ਸਹਿਯੁਕ ਸਕੱਤਰ ਨੇ 31 ਜੁਲਾਈ ਨੂੰ ਲਿਖੇ ਆਪਣੇ ਚਿੱਠੀ ਭੇਜੀ ਆਰਡਰ ਭੇਜੇ ਉਹਦੇ ਵਿੱਚ ਕਹਤਾ ਕਿ ਜਿਹੜੇ ਕੰਮਾਂ ਦੇ ਟੈਂਡਰ ਜਾਂ ਕੰਮ ਸ਼ੁਰੂ ਨਹੀਂ ਹੋ ਸਕੇ ਉਹ ਡਰਾਪ ਕੀਤੇ ਜਾਂਦੇ ਨੇ ਉਹ ਰੋਕ ਦਿੱਤੇ ਜਾਂਦੇ ਨੇ ਸੋ ਕੇਂਦਰੀ ਮੰਤਰਾਲੇ ਦੇ ਸਪਾਂਸਰ ਨਾਲ ਪੰਜਾਬ ਦੇ ਵਿੱਚ 828 ਕਰੋੜ ਦੇ ਪ੍ਰੋਜੈਕਟ ਲਟਕ ਕੇ ਰਹੇਗੇ ਜਿੰਨਾਂ ਸੜਕਾਂ ਤੇ ਪੁਲ ਬਣਨੇ ਸਨ ਉਹਨਾਂ ਸੜਕਾਂ ਦਾ ਕੰਮ ਬਿਸ਼ੱਕ ਮੁਕੰਮਲ ਹੋ ਗਿਆ ਪਰ ਪੁਲ ਬਣਨ ਤੋਂ ਕੰਮ ਰਹਿ ਗਿਆ ਜੀ ਭਗਵੰਤ ਮਾਨ ਜੀ ਨੇ ਚਿੱਠੀ ਲਿਖਤੀਏ ਕੇਂਦਰ ਨੂੰ ਲਿਖੋ ਚਿੱਠੀਆਂ ਜਨਾਬ ਪਿੰਡੂ ਵਿਕਾਸ ਫੰਡ ਲਈ ਵੀ ਲਿਖੋ ਚਿੱਠੀਆਂ ਕੇਂਦਰ ਵੱਲੋਂ ਸਿਹਤ ਸਿੱਖਿਆ ਵਾਲੇ ਮਾਮਲੇ 'ਚ ਵੀ ਐ ਠੀਕ ਆ ਫੱਟੇ-ਪੁੱਟੇ ਲਾ ਕੇ ਤੁਸੀਂ ਮਾੜੇ ਘੋਟੇ ਫੰਡ ਲਿਆਂਦੇ ਲਿਖੋ ਚਿੱਠੀਆਂ ਰਾਜਨੀਤਿਕ ਲੜਾਈ ਲੜੋ ਜਨਾਬ ਪਾਣੀਆਂ ਤੋਂ ਲੈ ਕੇ ਪਿੰਡੂ ਵਿਕਾਸ ਤੱਕ ਪਿੰਡੂ ਵਿਕਾਸ ਦਾ ਮਸਲਾ ਨਹੀਂ ਮੰਡੀਆਂ ਮੁਕਣ ਦਾ ਮਸਲਾ ਹੈ ਰਾਜਨੀਤਿਕ ਲੜਾਈ ਲੜੋ ਇਹ ਚੁਟਕਲੇ ਬਿਆਨੀਆਂ ਟੋਟਕੀ ਵੀ ਸੋਸਾਈ ਦੀ ਤਿਆਰੀ ਹਨ ਉਹ ਦਿੱਲੀ ਵਾਲੇ ਕਦੇ ਚੋਪਰ ਚੜ੍ਹ ਕੇ ਤੇ ਗੱਡੀ ਚੜ੍ਹ ਇਦਾਂ ਨਹੀਂ ਸਰਨਾ ਜਨਾਬ ਇਹ ਗੱਲ ਕਰਨੀ ਗੱਲ ਬਿਸ਼ੱਕ ਮੈਂਬਰ ਪਾਰਲੀਮੈਂਟ ਨੇ ਵੀ ਕਿਹਾ ਹੈ ਕਿ ਕੇਂਦਰ ਵੱਲੋਂ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ ਇਹ ਤਰੀਕਾ ਕਰ ਸਹੀ ਨਹੀਂ ਹੈਗਾ ਪਰ ਉਸ ਦੇ باوجود ਵੀ ਇਸ ਵਾਰ ਵੱਡਾ ਖੜਾ ਹੈ ਕਿ ਜੀ ਸਾਡੀ ਸੱਤਾ ਤਾਰੀ ਤੇ ਇਸ ਪੈਨੂ ਦੇ ਉੱਤੇ ਖੁੱਲ੍ਹ ਕੇ ਲੜਾਈ ਕਿਉਂ ਨਹੀਂ ਹੜਦੀ ਚਲੋ ਜੀ ਚੌਣਾ ਆ ਗਈਆਂ ਕਹਿੰਦੇ ਜੀ ਹਾਂ ਇੱਕ ਵਾਰ ਫਿਰ ਚੌਣ ਮਾਹੌਲ ਪੰਜਾਬ ਦੇ ਵਿੱਚ ਪੱਕਾ ਦੇਖੋਗੇ ਤੁਸੀਂ ਤਰਨ ਤਰਨ ਦੀ ਗੱਲ ਕਰ ਰਹੇ ਹਾਂ ਤਰਨ ਤਰਨ ਤਾਂ ਹੈ ਹੀ ਹੈ ਤਰਨ ਤਰਨ ਨਾਲ ਜਿਵੇਂ ਨਹੀਂ ਚੌਣ ਤਾਂ ਸਿਰ ਤੇ ਖੜੀ ਹੋਏ ਉਹ ਤੋਂ ਬਿਨਾ ਪਿੰਡਾਂ ਦੇ ਵਿੱਚ ਚੌਣ ਮਾਹੌਲ ਦੇਖੂਗਾ ਜਦੋਂ ਉਹ ਜਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਲਈ 5 ਅਕਤੂਬਰ ਦੀ ਤਾਰੀਖ ਨੂੰ ਮਕਰਦ ਕਰ ਲਈ ਗਈ ਹੈ ਕਿ 5 ਅਕਤੂਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਕ ਸੰਸਦੀ ਚੋਣਾਂ ਹੋਣਗੀਆਂ ਇਹ ਪਿੰਡੂ ਖੇਤਰ ਨਾਲ ਸੰਬੰਧਿਤ ਚੋਣਾਂ ਨੇ ਤੇ ਤਾਜ਼ਾ-ਤਾਜ਼ਾ ਲੈਂਡ ਪੋਲਿੰਗ ਵਾਲਾ ਮਤਲਬ ਕਿ ਝਟਕਾ ਸਰਕਾਰ ਨੂੰ ਮਿਲ ਚੁੱਕਿਆ ਵਾਪਸ ਲੈਣਾ ਪਿਆ ਆਪਣਾ ਪ੍ਰੋਜੈਕਟ ਆਪਣੀ ਯੋਜਨਾ ਆਪਣੀ ਲੈਂਡ ਪੋਲਿੰਗ ਪਾਲਿਸੀ ਹੁਣ ਉਸ ਤੋਂ ਬਾਅਦ ਪਿੰਡਾਂ 'ਚ ਕਿਹੜੇ ਆਧਾਰ ਤੇ ਉੱਤੇ ਕਿ ਡੰਡੇ ਦੇ ਜ਼ੋਰ ਤੇ ਕਿ ਪ੍ਰਸ਼ਾਸਨ ਦੇ ਦਮ ਤੇ ਕਿ ਪੰਚਾਇਤੀ ਚੋਣਾਂ ਵਾਲਾ ਠੰਗ ਤਰੀਕਾ ਅਪਣਾਉਗੀ ਸਰਕਾਰ ਉਸ ਤਰੀਕੇ ਨਾਲ ਆਪਣੀ ਦਮਖੰਬਨਾ ਲੜ ਕੇ ਹੁਣੀਆਂ ਜਾਂ ਫਿਰ ਜੇ ਨਿਰਪੱਖ ਚੋਣਾਂ ਹੁੰਦੀਆਂ ਫਿਰ ਸਰਕਾਰ ਨੂੰ ਕੋਈ ਡਰ ਲੱਗਦਾ ਦੇਖਦੇ ਆ ਜੀ ਪਿੰਡ ਕੀ ਫੈਸਲਾ ਕਰਦੇ ਆ ਪਰ ਸਰਕਾਰ ਨੇ ਲਗਭਗ ਬੈਸਤਾ ਦੇਰੀ ਨਾਲ ਨੇ ਚੋਣਾਂ ਤੈਸ ਸਮੇਂ ਤੇ ਨਹੀਂ ਹੋ ਰਹੀਆਂ ਅਜੇ ਵੀ ਕਈ ਤਰ੍ਹਾਂ ਦੇ ਖਦਸੇ ਖੜੇ ਨੇ ਕਿ ਜੇ ਬਿਹਾਰ ਦੀਆਂ ਚੋਣਾਂ ਦੀ ਤਰੀਕ ਦਾ ਐਲਾਨ ਹੋ ਗਿਆ ਤੇ ਬਿਹਾਰ ਦੀ ਚੋਣਾਂ ਦੇ ਨਾਲ ਹੀ ਫਿਰ ਜੀ ਤਰਨਤਾਰਨ ਦੀ ਜਿਮਨੀ ਚੋਣ ਵੀ ਆ ਜਾਣੀ ਹੈ ਤੇ ਤਰਨਤਾਰਨ ਦੀ ਜਿਮਨੀ ਚੋਣ ਦੇ ਲਈ ਆਮ ਆਦੀ ਪਾਰਟੀ ਵੀ ਲਗਭਗ ਸਪਸ਼ਟ ਕਰ ਚੁੱਕੀ ਹੈ ਅਕਾਲੀਆਂ ਦੇ ਵਡੇ ਚੋਂ ਇੱਕ ਬੰਦੇ ਨੂੰ ਲਿਆ ਕੇ ਇੰਚਾਰਜਤਾ ਲਈ ਦਿੱਤਾ ਉਹਨੂੰ ਟਿਕਟ ਮਿਲਣ ਦੇ ਚਾਂਸ ਨਹੀਂ ਅੱਜ ਭਾਰਤੀ ਜਨਤਾ ਪਾਰਟੀ ਵੀ ਅਕਾਲੀਆਂ ਚੋਂ ਇੱਕ ਲੀਡਰ ਨੂੰ ਹਾਂ ਉਮੀਦਵਾਰ ਰਲਣ ਚੁੱਕੀ ਹੈ ਤੇ ਜਿਹੜਾ ਅਕਾਲੀ ਦਲ ਦੇ ਨਾਲ ਨਹੀਂ ਸੀਦਾ ਵਾਸਤਾ ਉਹਨੂੰ ਲਿਆ ਕੇ ਅਕਾਲੀ ਦਲ ਉਮੀਦਵਾਰ ਬਾਦਲ ਤੇ ਰਲਣ ਚੁੱਕੇ ਮਤਲਬ ਅਕਾਲੀ ਦਲ ਬਾਦਲ ਤੇ ਦਾ ਉਮੀਦਵਾਰ ਉਹ ਹੈ ਜਿਹਦਾ ਅਕਾਲੀ ਦਲ ਨਾਲ ਕੋਈ ਸੰਬੰਧ ਨਹੀਂ ਬੀਜੇਪੀ ਤੇ ਆਮ ਆਦੀ ਪਾਰਟੀ ਦੇ ਲਗਭਗ ਉਮੀਦਵਾਰ ਉਹ ਨੇ ਜਿਹਨਾਂ ਦਾ ਸੰਬੰਧ ਅਕਾਲੀ ਦਲ ਨਾਲ ਹੈ ਕਮਾਲ ਹੈ ਜੇ ਹੁਣ ਉਹ ਚੋਣਾ ਬਿਹਾਰ ਦੇ ਨਾਲ ਆਉਂਦੀ ਹੈ ਜਿਵੇਂ ਨਹੀਂ ਚੋਣ ਤਾਂ ਫਿਰ ਕੀ ਉਹਦੇ ਨਾਲ ਇਹ ਚੋਣ ਵੀ ਅੱਗੇ ਪਿੱਛੇ ਹੋ ਸਕਦੀ ਹੈ ਇਹ ਵੀ ਪਹਿਲੂ ਹੈਗਾ ਪਰ ਫਿਲਹਾਲ ਪਿੰਡਾਂ ਦੇ ਵਿੱਚ ਬਲਾਕ ਸੰਪਤੀ ਇਹ ਦਾ ਪੰਚਾਇਤ ਨੂੰ ਲੈ ਕੇ ਚਰਚਾਾਂ ਵਿੱਚ ਜ਼ੋਰ ਪਣ ਲੱਗੀ ਕਿ ਕੌਣ ਬਣਨਾ ਕਿਹਦੀ ਵਾਰੀ ਆਉਂਦੀ ਹੈ ਕਿਹਦੀ ਲਾਟਰੀ ਖੁੱਲਦੀ ਹੈ ਬਿਲਕੁਲ ਜੀ ਚੋਣਾ ਹੋਣੀ ਚਾਹੀਦੀਆਂ ਨੇ ਨਿਰਪੱਖ ਹੋਣੀ ਚਾਹੀਦੀਆਂ ਨੇ ਸਰਕਾਰ ਨੂੰ ਆਪਣੀ ਛਾਖ ਵਿਚਾਰ ਕੇ ਤਾਂ ਕਿ ਲੋਕਾਂ ਦਾ ਭਰੋਸਾ ਬਾਲ ਹੋਵੇ ਉਸ ਤਰ੍ਹਾਂ ਕਰਉਣਾ ਚਾਹੀਦਾ ਪਰ ਜਦੋਂ ਤੁਸੀਂ ਰਾਜਨੀਤਿਕ ਜੋੜ-ਘਟਾ ਦੇਖਦੇ ਹੋ ਤੁਹਾਨੂੰ ਉਹਦੇ ਵਿੱਚ ਡਰ ਲੱਗਦਾ ਕਿ ਅਗਲੀਆਂ ਪਰ ਪੰਡਾਂ ਸਭਾ ਚੋਣਾ 227 ਤੇ ਸਨੇਹਾ ਜਾਊਗਾ ਫਿਰ ਤੁਸੀਂ ਹਰ ਤੰਗ ਤਰੀਕਾ ਬਣਾਉਨੇ ਹੋ ਸੋ ਜੇਕਰ ਉਹ ਤੰਗ ਤਰੀਕਾ ਅਪਣਾਇਆ ਤੇ ਉਹਦੇ ਨਾਲ ਫਿਰ ਪਿੰਡਾਂ ਦੇ ਵਿੱਚ ਇਸ ਵਾਰ ਮਾਹੌਲ ਕਿ ਹੋ ਜਾ ਹੋਏਗਾ ਕਿਉਂਕਿ ਲੈਂਡ ਪਲਿੰਗ ਵਾਲਾ ਤਾਜ਼ਾ ਤਾਜ਼ਾ ਤੁਸੀਂ ਜਖਮ ਦੇਣ ਦੀ ਕੋਸ਼ਿਸ਼ ਕੀਤੀ ਸੀ ਐਸੇ ਪਿੰਡਾਂ ਦੇ ਜਿਨ੍ਹਾਂ ਨੇ ਤੁਹਾਨੂੰ ਬਾਜੀ ਮੋੜੀ ਹੈ ਪੰਜਾਬ ਦਾ ਜਦੋਂ ਜ਼ਿਕਰ ਆਵੇ ਤੇ ਉਹਦੇ ਨਾਲ ਕੈਨੇਡਾ ਦਾ ਜ਼ਿਕਰ ਨਾ ਹੋ ਵੀ ਹੋ ਨਹੀਂ ਸਕਦਾ ਅੱਤੇ ਤੋਂ ਵੱਧ ਪੰਜਾਬ ਦਾ ਕੈਨੇਡਾ ਹੀ ਬਸਾ ਹੈ ਹਰ ਤੀਜੇ ਕਰ ਚ ਕੋਈ ਨਾ ਕੋਈ ਜੀ ਕਿਸ ਨਾ ਕਿਸੇ ਨਾਤੇ ਰਿਸ਼ਤੇਦਾਰ ਦਾ ਸੰਬੰਧ ਕੈਨੇਡਾ ਨਾਲ ਹੈਗਾ ਪਰ ਪਿਛਲੇ ਕੁਝ ਬਰਿਆਂ ਤੋਂ ਕੈਨੇਡਾ ਦੀ ਆਰਥਿਕ ਸਥਿਤੀ ਕੈਨੇਡਾ ਦੀ ਰਾਜਨੀਤੀ ਕੈਨੇਡਾ ਚ ਵਧਿਆ ਪ੍ਰਵਾਸ ਉਸ ਨੇ ਕਾਫੀ ਕੁਝ ਢਾਂਚੇ ਨੂੰ ਹਿਲਾਇਆ ਉਸ ਤੋਂ ਬਾਅਦ ਸਰਕਾਰ ਉੱਥੇ ਮੁੜ ਕੇ ਬਣੀ ਬੇਸ਼ੱਕ ਰਿਪੀਟ ਹੋ ਗਈ ਉਹ ਟਰੰਪ ਦੀ ਉਸ ਪ੍ਰਕਿਰਿਆ ਦੇ ਤਹਿਤ ਪਰ ਕੁਝ ਸ਼ਕਤੀਆਂ ਹੋਈਆਂ ਵੀਜ਼ਾ ਪ੍ਰਕਿਰਿਆ ਨੂੰ ਲੈ ਕੇ ਪੀਆਰ ਨੂੰ ਲੈ ਕੇ ਰੁਝਾਨ ਘਟਿਆ ਉੱਥੇ ਰੋਜ਼ਗਾਰ ਘਟ ਮਿਲਣ ਲੱਗੇ ਤੇ ਹੁਣ ਉਹਦਾ ਅਸਰ ਵੀ ਦਿਖਣ ਲੱਗਾ ਕੈਨੇਡਾ ਦੇ ਵਿੱਚ 40000 ਨੌਕਰੀਆਂ ਗਈਆਂ ਆ ਜੁਲਾਈ ਮਹੀਨੇ ਦੇ ਅੰਕੜੇ ਦੇ ਆਧਾਰ 'ਤੇ ਕਿਹਾ ਜਾ ਰਿਹਾ ਕਿ 40000 ਮੈਂ ਜੁਲਾਈ ਮਹੀਨੇ ਦੇ ਅੰਕੜੇ ਦੀ ਗੱਲ ਕਰ ਰਿਹਾ ਕੈਨੇਡਾ 'ਚ ਜੁਲਾਈ 'ਚ 40000 ਲੋਕਾਂ ਨੂੰ ਨੌਕਰੀ ਤੋਂ ਨਾਪਿਆ ਤੇ ਸਭ ਤੋਂ ਜ਼ਿਆਦਾ ਇਹ 40000 'ਚੋਂ ਪੰਜਾਬੀ ਨੇ ਇਹਾਂ ਦੀ ਨੌਕਰੀ ਗਈ ਬੇਰਜ਼ਗਾਰੀ ਦਰ 7% ਦੇ ਲਗਭਗ ਪਹੁੰਚਣ ਵਾਲੀ ਹੈ ਅੱਜ 6.9% ਤੇ ਖੜੀ ਹੈ ਤੇ ਕਹਿੰਦੇ ਕੋਈ ਸ਼ੰਕੇ ਸ਼ੋਭੇ ਨਹੀਂ ਕਿਸੇ ਰੂਬਰੀ ਕੇ ਸੱਤ ਤੋਂ ਪਾਰ ਨਹੀਂ ਜਾਊਗੀ ਜਾਊਗੀ ਕਹਿੰਦੇ ਤੇ ਸਭ ਤੋਂ ਵੱਧ ਜਿਹੜਾ ਰੋਜ਼ਗਾਰ ਗਿਆ ਉਹ ਗਿਆ ਇਨਫਰਮੇਸ਼ਨ ਦੇ ਵਿੱਚ ਉਹ ਗਿਆ ਕਲਚਰ ਦੇ ਵਿੱਚ ਉਹ ਗਿਆ ਸਾਡਾ ਐਂਟਰਟੇਨਮੈਂਟ ਦੇ ਵਿੱਚ ਸੋ ਸਭ ਤੋਂ ਵੱਧ ਸੱਭਿਆਚਾਰ ਦੇ ਵਿੱਚ ਮਨੋਰੰਜਨ ਦੇ ਵਿੱਚ ਸੂਚਨਾ ਦੇ ਵਿੱਚ ਇਹਨਾਂ ਖੇਤਰਾਂ 'ਚ ਸਭ ਤੋਂ ਵੱਧ ਰੋਜ਼ਗਾਰ ਗਿਆ ਤੇ ਪੀਆਰ ਦੀ ਸੰਭਾਵਨਾ ਲਗਭਗ ਮੁੱਕ ਗਈ ਹੈ ਮਤਲਬ ਮੈਂ ਆંકੜੇ ਦੇਖ ਰਿਹਾ ਸੀਗਾ ਉਹ ਕਹਿੰਦੇ ਵੀ ਕਿ ਜਿੱਥੇ ਸਭ ਤੋਂ ਵੱਧ ਰੋਜ਼ਗਾਰ ਗਿਆ ਉਹ ਖੇਤਰ ਉਹ ਨਹੀਂ ਜਿੱਥੇ ਪੰਜਾਬੀ ਜ਼ਿਆਦਾ ਵਸਦੇ ਨੇ ਪੰਜਾਬੀ ਖੇਤਰ ਨੇ ਤੇ ਅਸਰ ਪੰਜਾਬੀਆਂ ਤੇ ਪਿਆ ਕਹਿੰਦੇ ਜੀ 17000 ਨੌਕਰੀਆਂ ਸਿਰਫ ਅਲਬਰਟਾ ਦੇ ਵਿੱਚ ਚਲੀਆਂ ਗਈਆਂ ਤੇ ਇਹ ਖੇਤਰ ਸਭ ਨੂੰ ਪਤਾ ਹੈ ਇਸੇ ਤਰ੍ਹਾਂ 20000 ਤੋਂ ਜ਼ਿਆਦਾ ਰੋਜ਼ਗਾਰ ਕਹਿੰਦੇ ਜੀ ਖਤਮ ਹੁੰਦੇ ਸਾਰੇ ਜੇ 17000 ਚਲਾਗੇ 20000 ਰੋਜ਼ਗਾਰ ਹੋਰ ਖਤਮ ਹੋਣਦੇ ਰੋਜ਼ਗਾਰ ਖੜੇ ਇਹਨਾਂ ਦਾ ਖਤਰਾ ਖੜਾ ਹੈ 15 ਤੋਂ 24 ਸਾਲ ਦੇ ਲੋਕ ਜਿਆਦਾ ਪ੍ਰਭਾਵਿਤ ਹੋਏ ਨੇ ਤੇ ਇਹਦੇ ਵਿੱਚ ਮੈਂ ਅੰਕੜੇ ਦੇਖ ਰਿਹਾ ਸੀ ਕਿ ਉਹ ਕਹਿੰਦੇ ਕਿ ਸਕੂਲਾਂ ਦੇ ਖਾਸ ਕਰ ਕਾਲਜਾਂ ਯੂਨੀਵਰਸਿਟੀਆਂ ਤੇ ਅਸਰ ਇਸ ਲਈ ਪੈ ਰਿਹਾ ਹੈ ਕਿ ਉੱਥੇ ਪੀਆਰ ਵਾਲੇ ਬੱਚਿਆਂ ਦੀ ਆਮਦ ਘਟ ਗਈ ਤੇ ਉਹਦੇ ਕਰਕੇ 10000 ਕਾਲਜਾਂ 10000 ਕਾਲਜ ਫੈਕਲਟੀ ਤੇ ਸਹਾਇਕ ਕਰਮਚਾਰੀਆਂ ਨੂੰ ਘਟ ਦਿੱਤਾ ਕਾਲਜ ਯੂਨੀਵਰਸਟੀਆਂ ਨੇ 10000 ਅੰਕੜਾ ਛੋਟਾ ਨਹੀਂ ਹੈ ਕਿਉਂਕਿ ਉੱਥੇ ਜਦੋਂ ਵਦੇਸ਼ੀ ਵਿਦਿਆਰਥੀਆਂ ਨੂੰ ਘਟ ਗਏ ਤੇ ਉਹ ਫੀਸਾਂ ਆਉਣੀਆਂ ਘਟਗੀਆਂ ਚੱਲਦੀ ਉਹਦੇ ਦਮਤੇ ਸੀ ਫਿਰ ਰੁਜ਼ਗਾਰ ਤੋਂ ਜਾਣੀ ਸੀ ਰੁਜ਼ਗਾਰ ਗਿਆ ਤੇ ਇਸੇ ਤਰੀਕੇ ਕਰ ਲਓ ਕਹਿੰਦੇ ਕਿ ਅਸਰ ਇਸ ਕਦਰ ਪੈਣਾ ਹੈ ਕਿ ਪੀਆਰ ਦੀਆਂ ਫਾਈਲਾਂ ਸਾਲਾਂ ਦਰ ਸਾਲਾਂ ਲਟਕਦੀਆਂ ਹੋਈਆਂ ਤੇ ਉਹ ਫਾਈਲਾ ਇਸੇ ਤਰ੍ਹਾਂ ਲਟਕਦੀ ਰਹਿਣ ਦੀ ਆਸ ਹੈ ਹੁਣ ਛੇਤੀ ਪੀਆਰ ਮਿਲਣ ਦੀ ਵੀ ਆਸ ਨਹੀਂ ਹੈ ਜਿਹੜੇ ਉੱਥੇ ਬਰਕ ਵੀਜ਼ੇ ਤੇ ਗਏ ਨੇ ਜਾਂ ਸਟੱਡੀ ਵੀਜ਼ੇ ਤੋਂ ਬਾਅਦ ਜਿਨ੍ਹਾਂ ਨੇ ਕੁਝ ਆਪਣੀਆਂ ਫਾਈਨਲ ਆਈਆਂ ਨੇ ਹੁਣ ਉਹਨਾਂ ਦੀ ਆਸ ਚਾਂਸ ਬਹੁਤ ਘਟ ਗਿਆ ਇਸ ਲਈ ਕੈਨੇਡਾ ਪ੍ਰਤੀ ਇੱਥੇ ਰੁਝਾਨ ਘਟਿਆ ਪੰਜਾਬ ਦਾ ਭਾਰਤ ਦਾ ਹੋਰਨਾਂ ਮੁਲਕਾਂ ਕੰਨੀ ਆਸਟ੍ਰੇਲੀਆ ਨਿਊਜ਼ੀਲੈਂਡ ਜਰਮਨ ਇਹਨਾਂ ਮੁਲਕਾਂ ਕੰਨੀ ਲੋਕ ਰੁਖ ਕਰਨ ਲੱਗੇ ਨੇ ਉਥੇ ਕੈਨੇਡਾ ਦੇ ਵਿੱਚ ਉਹਦਾ ਅਸਰ ਵੀ ਦਿਖਣ ਲੱਗਿਆ ਕਿ ਜੇ ਜੁਲਾਈ ਮਹੀਨੇ ਚ ਚੜ੍ਹ ਗਿਆ ਜਰ ਦੀ ਨੌਕਰੀ ਗਈ ਹੈ ਤਾਂ ਉਹਦੇ ਮਹੀਨੇ ਚ ਕੰਨੀ ਹੋਰ ਖਤਰਾ ਖੜਾ ਫਿਕਰਾਂ ਇਸ ਦਿੱਖਿਆ ਗਿਆ ਬਹੁਤ ਬਹੁਤ ਸ਼ੁਕਰੀਆ